ਇਹ ਹੈ ਜੀ ਆਪਣਾ ਅੰਬਾਂ ਦਾ ਬੂਟਾ। ਆਪਣੇ ਹੋਰ ਵੀ ਅੰਬਾਂ ਦੇ 25-30 ਬੂਟੇ ਲੱਗੇ ਅਲੱਗ-ਅਲੱਗ ਕਿਸਮਾਂ ਦੇ, ਸਾਰਿਆਂ ਨੂੰ ਫਲ ਆਇਆ ਬਹੁਤ ਵਧੀਆ। ਇਸ ਬੂਟੇ ਨੂੰ ਪਹਿਲੀ ਵਾਰ ਫਲ ਆਇਆ ਐਤਕੀ। ਤੇ ਦੇਖੋ ਗੁੱਛਿਆਂ 'ਚ ਕਿੱਡੇ ਸੋਹਣੇ ਮੋਟੇ-ਮੋਟੇ ਅੰਬ ਲੱਗੇ ਆ। ਕੱਚੇ ਆ ਹਲੇ ਵੈਸੇ, ਪੱਕਣ ਦਾ ਤਾਂ ਮੌਸਮ ਵੀ ਨਹੀਂ ਇਹਦਾ, ਪੱਕਣੇ ਸ਼ੁਰੂ ਨਹੀਂ ਹੋਏ। ਇਹ ਦੇਖੋ, ਇਹ ਨਹੀਂ ਵੀ ਇੱਕ ਅੱਧਾ, ਬਹੁਤ ਸਾਰੇ ਗੁੱਛੇ ਲੱਗੇ ਹੋਏ ਨੇ। ਇਸ ਨਾਲ ਦੇ ਹੋਰ ਵੀ ਆਪਣੇ ਕੋਲੇ ਬੂਟੇ ਅਵੇਲੇਬਲ ਆ। KissanPlant Nursery, ਪਿੰਡ ਫਿਰੋਜ਼ਸ਼ਾਹ। ਜਿਸ ਕਿਸੇ ਨੂੰ ਵੀ ਚਾਹੀਦੇ ਹੋਣ ਆ ਕੇ ਲਿਜਾ ਸਕਦੇ ਆ। ਇਹ ਦੇਖੋ ਜੀ, ਬਹੁਤ ਜ਼ਿਆਦਾ ਲੱਗੇ ਇੱਧਰ ਦੇਖੋ। ਹਲੇ ਪਹਿਲੀ ਵਾਰ ਫਲ ਆਇਆ ਇਸ ਬੂਟੇ ਨੂੰ ਤੇ ਵਾਧੂ ਅੰਬ ਲੱਗੇ। ਕਿੱਡੇ ਹਜੇ ਮੋਟੇ ਬਣੀ ਜਾਂਦੇ, ਇਹ ਥੋੜਾ ਬਹੁਤ ਹੋਰ ਵੀ ਸਾਈਜ਼ ਗੇਨ ਕਰਨਗੇ। ਆਹ ਦੇਖੋ, ਅਮਰਪਾਲੀ, ਸਵਰਨ ਰੇਖਾ, ਚੌਸਾ, ਅਲੱਗ-ਅਲੱਗ 15-16 ਕਿਸਮਾਂ ਦੇ ਅੰਬਾਂ ਦੇ ਬੂਟੇ ਤੇ ਸਾਰੇ ਹੋਰ ਫਲਦਾਰ ਬੂਟੇ, ਡੈਕੋਰੇਸ਼ਨ ਵਾਲੇ ਪਾਮ ਵਗੈਰਾ, ਹਰ ਤਰ੍ਹਾਂ ਦੇ ਪਲਾਂਟ ਆਪਣੇ ਕੋਲੇ ਅਵੇਲੇਬਲ ਹੈ ਜੀ। KissanPlant Nursery, ਪਿੰਡ ਫਿਰੋਜ਼ਸ਼ਾਹ। ਧੰਨਵਾਦ ਜੀ।